ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਮੈਂ ਕੁਲਦੀਪ ਸਿੰਘ ਧਾਲੀਵਾਲ। ਅੱਜ ਅਸੀਂ ਨਾਮਜ਼ਦਗੀ ਪੱਤਰ ਆਪਣੇ ਜਿਹੜੇ ਆ ਉਹ ਦਾਖਲ ਕੀਤੇ ਆ ਔਰ ਬਹੁਤ ਵਧੀਆ ਅੱਜ ਉਤਸ਼ਾਹ ਸੀਗਾ ਵਰਕਰਾਂ ਦੇ ਵਿੱਚ। ਅਸੀਂ ਸ਼ਹਿਰ ਦੀ ਟ੍ਰੈਫਿਕ ਨੂੰ ਮੁੱਖ ਰੱਖ ਕੇ ਆਪਣੇ ਦਫ਼ਤਰ ਤੋਂ ਤੁਰ ਕੇ ਆਏ, ਤੁਰ ਕੇ ਹੀ ਆ ਕੇ ਇੱਕ ਸਾਦੇ ਢੰਗ ਦੇ ਨਾਲ ਆਪਣੇ ਪੇਪਰ ਜਿਹੜੇ ਦਾਖਲ ਕੀਤੇ ਆਮ ਬੰਦਿਆਂ ਦੇ, ਜਿੱਦਾਂ ਆਮ ਬੰਦੇ। ਸੋ ਅੱਜ ਜਿੰਨਾ ਇਕੱਠ ਸੀਗਾ, ਜਿੰਨਾ ਵਰਕਰਾਂ ਦੇ ਵਿੱਚ ਉਤਸ਼ਾਹ ਸੀਗਾ, ਉਹ ਤੋਂ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 13-0 ਕਰਨ ਜਾ ਰਹੀ ਹੈ ਔਰ amritsar ਦੀ ਸੀਟ ਜਿਹੜੀ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ।